ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਵੀ Gp bhagta ਤੇ ਆਫਰਾਂ ਦੀ ਬਰਸਾਤ ਹੋਈ ਪਈ ਆ ਤੇ ਅੱਜ ਫੇਰ ਇੱਕ ਹੋਰ ਆਫਰ ਲੈ ਕੇ ਆਏ ਆ। ਪਹਿਲੀ ਗੱਲ ਤਾਂ ਇਹ ਆ ਵੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਇੱਕ ਸ਼ੇਅਰ ਸੌ ਰੁਪਏ ਦਾ, ਜਿਹੜਾ ਇੱਕ ਸ਼ੇਅਰ ਕਰੂਗਾ ਨਾ ਵੀਡੀਓ, ਸੌ ਰੁਪਿਆ ਮਿਲੂਗਾ ਉਹਨੂੰ। ਉਹ ਕਿਵੇਂ? ਗਲਾਸ ਗਾਰਡ ਫ੍ਰੀ ਲਾ ਕੇ ਦੇਵਾਂਗੇ ਸੌ ਰੁਪਏ ਵਾਲਾ, ਪੂਰਾ ਵਧੀਆ ਗਲਾਸ ਗਾਰਡ ਆ। ਜਿਹੜਾ ਜਿਹੜਾ ਵੀਡੀਓ ਸ਼ੇਅਰ ਕਰਕੇ ਸਾਡੇ ਕੋਲ ਲਿਆ ਕੇ ਦਿਖਾਊਗਾ, ਮੈਂ ਸ਼ੇਅਰ ਕੀਤੀ ਹੈ ਤੇ ਪੇਜ ਨੂੰ ਫੋਲੋ ਕੀਤਾ, ਚਾਹੇ ਫੇਸਬੁੱਕ ਤੇ ਆ, ਚਾਹੇ ਇੰਸਟਾਗ੍ਰਾਮ ਤੇ ਆ। ਦੂਜੀ ਗੱਲ ਦੋਸਤੋ, ਆਪਾਂ ਸੈਕਿੰਡ ਹੈਂਡ ਫੋਨਾਂ ਦੇ ਵਿੱਚ ਬਹੁਤ ਵੱਡੀ ਰੇਂਜ ਲਿਆਂਦੀ ਆ, ਚਾਹੇ ਫਾਈਵ ਜੀ ਚਾਹੇ ਫੋਰ ਜੀ, ਤੁਸੀਂ ਜਿਹੜਾ ਮਰਜ਼ੀ ਫੋਨ ਚੱਕੋ, ਬਿਲਕੁਲ ਨਿਊ ਹਾਲਤ ਦੇ ਵਿੱਚ ਤੁਹਾਨੂੰ ਮਿਲਣਗੇ। ਤੇ ਇਹਦੇ ਨਾਲ ਵੀ ਆਫਰ ਦੇਵਾਂਗੇ, ਇਹਦੇ ਨਾਲ ਆਫਰ ਇੱਕ ਏਅਰਪੋਰਟ ਦੇਵਾਂਗੇ, ਚਾਹੇ ਨੈਕ ਬੈਂਡ ਲੈ ਲਓ, ਕੁਝ ਵੀ ਤੁਸੀਂ। ਤੇ ਦੂਜੀ ਗੱਲ, ਤੁਸੀਂ ਇਹ ਫੋਨ ਆ ਜਿਹੜੇ ਸੈਕਿੰਡ ਹੈਂਡ ਆ, ਇਹਨਾਂ ਨੂੰ ਕਿਸ਼ਤਾਂ ਤੇ ਵੀ ਲੈ ਸਕਦੇ ਹੋ। ਇੰਨੇ ਆਫਰ ਮੈਨੂੰ ਲੱਗਦਾ ਨਹੀਂ ਵੀ ਕਿਤੋਂ ਤੁਹਾਨੂੰ ਮਿਲਣਗੇ। ਦੋਸਤੋ, ਜਲਦੀ ਕਰੋ, ਅੱਜ ਹੀ ਤੁਸੀਂ ਬੇਸ਼ੱਕ ਨਵਾਂ ਫੋਨ ਲੈ ਜਾਓ, ਚਾਹੇ ਪੁਰਾਣਾ ਲੈ ਜਾਓ, ਚਾਹੇ ਕਿਸ਼ਤਾਂ ਤੇ ਲੈ ਜਾਓ, ਚਾਹੇ ਕੈਸ਼ ਲੈ ਜਾਓ, ਨਾਲ ਤੁਹਾਨੂੰ ਇੱਕ ਗਿਫਟ ਫ੍ਰੀ ਦਿੱਤਾ ਜਾਊਗਾ। ਤਾਂ ਕਰਕੇ ਜਲਦੀ ਕਰੋ, ਸਮਾਂ ਖੁੰਝ ਨਾ ਜਾਵੇ, ਦੁਸਹਿਰੇ ਤੱਕ ਇਹ ਆਫਰ ਚੱਲਣਾ।